ਹਾਂਜੀ, ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਫਾਊਂਡਰ ਇੰਸਟ੍ਰਕਟਰ। ਦੋਸਤੋ, ਗੁੱਡੀ ਦਾ ਸਭ ਤੋਂ ਪਹਿਲਾਂ ਦਾ ਮੂੰਹ ਮਿੱਠਾ, ਮੂੰਹ ਮਿੱਠਾ। ਤੁਹਾਨੂੰ ਪਤਾ ਹੈ ਕਿ ਕੁੜੀ ਪੰਜਾਬ ਆਪਣਾ B S F ਦਾ ਜਿਹੜਾ ਫਿਜ਼ੀਕਲ ਟ੍ਰਾਇਲ ਆ, ਉਹ ਪਾਸ ਕਰਕੇ ਆਈ ਹੈ। ਬਹੁਤ ਬਹੁਤ ਵਧਾਈ ਇਸ ਕੁੜੀ ਨੂੰ, ਇਹਦਾ ਪੇਰੈਂਟਸ ਨੂੰ। ਤੇ ਹੁਣ ਇਸ ਕੁੜੀ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਉਸਦਾ ਰਿਹਾ, ਇਹਨਾਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ। ਠੀਕ ਹੈ, ਨਾਮ ਇਹਨਾਂ ਦਾ ਮਨਪ੍ਰੀਤ ਹੈ। ਮਨਪ੍ਰੀਤ, ਕਿੰਨੇ ਵਜੇ ਐਂਟਰੀ ਹੋ ਗਈ ਸੀਗੀ ਤੁਹਾਡੀ?
ਯੈਸ ਸਰ। ਸਰ, ਸਾਢੇ ਪੰਜ ਵਜੇ ਐਂਟਰੀ ਹੋ ਗਈ ਸੀ।
ਸਾਢੇ ਪੰਜ ਵਜੇ ਐਂਟਰੀ ਹੋ ਗਈ, ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਫਿਰ ਕਿੰਨੇ ਕੁ ਕਿੰਨੇ ਜਣਿਆਂ ਦਾ ਗਰੁੱਪ ਭੱਜਦਾ ਹੈ ਇੱਕ ਕੁੜੀ ਦਾ?
ਸਰ, ਪੰਜਾਹ ਪੰਜਾਹ ਜਣੇ।
ਪੰਜਾਹ ਕੁੜੀਆਂ ਇੱਕ ਵਾਰ ਦੇ ਵਿੱਚ ਭੱਜਦੀਆਂ ਨੇ।
ਹਾਂਜੀ ਹਾਂਜੀ।
ਕੀ ਤੁਹਾਡੀ ਜਰਸੀ ਨੰਬਰ ਕਿੰਨਾ ਸੀਗਾ?
ਸਰ, ਮੇਰਾ ਹੈਗਾ ਸੀ ਜ਼ੀਰੋ ਪੰਜ ਸੱਤ ਤਿੰਨ।
ਅੱਛਾ, ਠੀਕ ਹੈ। ਤੇ ਤੁਸੀਂ ਕਿੰਨੇ ਟਾਈਮ ਦੇ ਵਿੱਚ ਰਨਿੰਗ ਕਲੀਅਰ ਕੀਤੀ?
ਸਰ, ਮੈਂ ਤਿੰਨ ਸੋਲਾਂ ਜੀ।
ਤਿੰਨ ਮਿੰਟ ਸੋਲਾਂ ਸੈਕਿੰਡ ਦੇ ਵਿੱਚ ਰਨਿੰਗ ਕਲੀਅਰ ਕੀਤੀ। ਅੱਛਾ, ਤੇ ਤੁਹਾਡੇ ਤੋਂ ਅੱਗੇ ਕੋਈ ਸੀਗਾ?
ਸਰ, ਮੇਰੇ ਅੱਗੇ ਕੋਈ ਨਹੀਂ ਸੀ, ਮੈਂ ਇਕੱਲੀ ਹੋ ਸੀ।
ਇਦਾਂ ਕਾਹਦੇ ਕੱਲੀ ਭੱਜੀ ਗਈ?
ਐਕਸੀਲੈਂਟ ਜੀ।
ਅੱਛਾ, ਐਕਸੀਲੈਂਟ ਸੀਗੀ। ਠੀਕ ਹੈ ਜੀ, ਗੁੱਡੀ ਐਕਸੀਲੈਂਟ ਸੀਗੀ। ਤੇ ਚਲੋ, ਕਿਵੇਂ ਲੱਗਿਆ ਜਦੋਂ ਐਕਸੀਲੈਂਟ ਕੀਤੀ ਤੁਸੀਂ?
ਸਰ, ਬਹੁਤ ਵਧੀਆ ਲੱਗਿਆ ਵੀ ਮੈਂ ਹੀ ਸੀ।
ਵੀ ਮੈਂ ਹੀ ਸੀਗੀ, ਵਧੀਆ ਲੱਗਿਆ। ਦੂਸਰੀ ਨੰਬਰ ਵਾਲੀ ਕੁੜੀ, ਉਹ ਕਿੰਨੇ ਨੰਬਰ?
ਉਹ ਉਹਦਾ ਪਤਾ ਨਹੀਂ।
ਓਕੇ, ਚਲੋ ਕੋਈ ਗੱਲ ਨਹੀਂ।
ਕਿਉਂਕਿ ਸਰ ਜੀ, ਮੇਰੇ ਪਿੱਛੇ ਕੋਈ ਵੀ ਨਹੀਂ ਸੀ, ਮੈਂ ਇਕੱਲੀ ਅੱਗੇ ਸੀ, ਬਾਕੀ ਸਾਰੇ ਪਿੱਛੇ ਹੀ ਖੜੇ ਸੀ।
ਅੱਛਾ ਅੱਛਾ, ਕੀ ਕਹਿੰਦੇ ਅਫਸਰ ਫਿਰ ਜਦੋਂ ਕੱਢਿਆ ਟਰਾਇਲ?
ਸਰ, ਉਹ ਕਹਿੰਦੇ ਵੀ ਤੂੰ ਇੱਥੇ ਕੀ ਕਰਦੇ, ਤੂੰ ਓਲੰਪਿਕ 'ਚ ਜਾ, ਵੀ ਇੱਥੇ ਤੇਰਾ ਕੋਈ ਕੰਮ ਨਹੀਂ ਹੈਗਾ।
ਚਲੋ ਕੋਈ ਨਾ ਜੀ, ਇਦਾਂ ਹੀ ਮਿਹਨਤ ਰੰਗ ਲੈ ਕੇ ਆਉਂਦੀ ਹੁੰਦੀ ਹੈ ਜੀ, ਜੋ ਤੁਸੀਂ ਵਧੀਆ ਮਿਹਨਤ ਲਾਉਂਦੇ ਹੋ ਗਰਾਊਂਡ ਦੇ ਵਿੱਚ। ਇਸ ਕੁੜੀ ਦਾ ਸੋਲਾਂ ਸੌ ਮੀਟਰ ਦਾ ਟਾਈਮਿੰਗ ਵੀ ਬਹੁਤ ਵਧੀਆ ਹੈ ਤੇ ਇਹ ਟਰਾਇਲ ਇਹਦੇ ਸਾਹਮਣੇ ਕੁਝ ਵੀ ਨਹੀਂ ਸੀਗਾ। ਤੇ ਬਟ ਚਲੋ, ਬਹੁਤ ਹੀ ਵਧਾਈਆਂ ਇਸ ਕੁੜੀ ਨੂੰ। ਇਹਨੇ ਨਰਵਸ ਬਹੁਤ ਸੀ ਕਿਉਂਕਿ ਇਹਦੀ ਜੇ ਲਾਈਫ ਦਾ ਇਹ ਫਸਟ ਟਰਾਇਲ ਸੀਗਾ, ਪਤਾ ਨਹੀਂ ਸੀਗਾ ਕਿ ਕੀ ਕਰਨਾ ਹੈ, ਕੀ ਨਹੀਂ ਕਰਨਾ ਹੈਗਾ। ਤੇ ਬਹੁਤ ਸਮਝਾ ਕੇ ਭੇਜਿਆ, ਕਹਿ ਰਹੀ ਸੀ ਕਿ ਸਰ, ਤੁਸੀਂ ਮੇਰੇ ਨਾਲ ਹੀ ਚੱਲੋ ਬਸ ਪਹਿਲਾਂ ਤਾਂ। ਪਰ ਗੱਲ ਹੈ ਕਿ ਹੁਣ ਇੰਨੇ ਬੱਚੇ ਆਉਂਦੇ ਨੇ, ਕਿਹਦੇ ਕਿਹਦੇ ਨਾਲ ਜਾਈਏ, ਤੇ ਉਹ ਥੋੜਾ ਹੋ ਜਾਂਦਾ ਕਿਉਂਕਿ ਅਲੱਗ-ਅਲੱਗ ਡੇ ਹੁੰਦਾ ਹੈ ਤੇ ਫਿਰ ਅਕੈਡਮੀ ਵੀ ਸੰਭਾਲਣੀ ਹੁੰਦੀ ਹੈ, ਤਾਂ ਉਸ ਲਈ ਸੌਰੀ। ਬਟ ਮੈਂ ਬੱਚਿਆਂ ਨੂੰ ਪਹਿਲਾਂ ਹੀ ਪ੍ਰਪੇਅਰ ਕਰਕੇ ਰੱਖਦਾ ਇੰਨਾ ਕੁ ਕਿ ਉਹ ਆਪਣੇ ਆਪ ਨੂੰ ਮਤਲਬ ਇੱਥੇ ਸੈਲਫ ਡਿਪੈਂਡੈਂਟ ਬਣਾਉਂਦੇ ਆ। ਸੈਲਫ ਡਿਪੈਂਡੈਂਟ ਹਰ ਇੱਕ ਜਗ੍ਹਾ ਨੂੰ ਲੈ ਕੇ ਹੋ ਸਕਦਾ ਹੈ ਬੱਚਾ। ਤੇ ਉਹ ਟਰਾਇਲ ਦੇ ਵਿੱਚ ਵੀ ਹੁਣ ਤੁਹਾਨੂੰ ਪਤਾ ਇਸ ਬੱਚੇ ਨੇ ਝੰਡੀ ਗੱਡੀ ਆ। ਤੇ ਹੋਰ ਕੁਝ ਗੱਲ ਮੇਰੇ ਕਹਿਣੀ ਹੋਵੇ ਤੁਹਾਨੂੰ?
ਸਰ, ਜਿਹਨੇ ਵੀ ਇੱਥੇ ਆ ਕੇ ਬਹੁਤ ਵਧੀਆ ਹੋਊਗਾ ਜੇ ਜੋ ਵੀ ਆਉਣਾ ਚਾਹੁੰਦਾ ਬਿਲਕੁਲ ਆਵੇ, ਜੇ ਜੀ ਸਦਕੇ ਆਵੇ।
ਓਕੇ ਓਕੇ ਅੱਛਾ, ਹੋਰ ਕੁਝ ਕੋਈ ਰਿਵਿਊ ਕਿਸ ਤਰ੍ਹਾਂ ਦਾ?
ਸਰ, ਬਹੁਤ ਵਧੀਆ ਸੀਗਾ।
ਬਾਕੀ ਉੱਥੇ ਕੁੜੀਆਂ ਕਿਵੇਂ ਸੀ?
ਕੁੜੀਆਂ ਵੀ ਕਹਿੰਦੀਆਂ ਸੀ, ਕਹਿੰਦੀਆਂ ਤੁਹਾਨੂੰ ਜਾਣਦੇ ਆ, ਸਰ ਨੇ ਤੁਹਾਡੀ ਪੋਸਟ ਪਾਈ ਹੋਈ ਆ, ਤਾਂ ਬਹੁਤ ਵਧੀਆ ਲੱਗਿਆ ਜਦੋਂ ਸੁਣਿਆ।
ਅੱਛਾ, ਮੈਂ ਇਸ ਕੁੜੀ ਦੀ ਪੋਸਟ ਪਹਿਲਾਂ ਹੀ ਪਾ ਦਿੱਤੀ ਸੀਗੀ ਕਿ ਚਲੋ ਭਰੋਸਾ ਹੁੰਦਾ ਹੈ ਆਪ ਬੱਚੇ ਤੇ, ਹਨਾ, ਕਿ ਇਹ ਕੱਢੇਗਾ, ਹਨਾ। ਤੇ ਜਿਹੜੇ ਵੀ ਬੱਚੇ ਇਸ ਵੀਡੀਓ ਨੂੰ ਦੇਖ ਰਹੇ ਨੇ ਤੇ ਇਸ ਕੁੜੀ ਨੂੰ ਵਧਾਈਆਂ ਜ਼ਰੂਰ ਦਿਓ ਕਮੈਂਟ ਦੇ ਨੀਚੇ। ਦੂਸਰਾ, ਆਪਣੀ ਅਕੈਡਮੀ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਲੱਗਿਆ ਕਿ ਫਿਜ਼ੀਕਲ ਟ੍ਰਾਇਲਸ ਸਾਰੇ ਕਲੀਅਰ ਹੋ ਰਹੇ ਨੇ ਬੱਚਿਆਂ ਦੇ। ਉਸ ਤੋਂ ਬਾਅਦ ਹੁਣ ਇਹਨਾਂ ਬੱਚਿਆਂ ਦੇ ਐਗਜ਼ਾਮ ਦੀ ਹੈ ਪ੍ਰੈਪਰੇਸ਼ਨ ਦੇ ਲਈ ਉਹ ਬੈਚ ਸਟਾਰਟ ਹੋ ਚੁੱਕਿਆ ਤੇ ਤੁਸੀਂ ਜਲਦੀ ਤੋਂ ਜਲਦੀ ਐਡਮਿਸ਼ਨ ਕਰ ਕੇ ਆਪਣੀ ਅਕੈਡਮੀ ਦੇ ਵਿੱਚ ਅਹ, ਆਪਣੀ ਪ੍ਰੈਪਰੇਸ਼ਨ ਜਿਹੜੀ ਸਾਡੇ ਨਾਲ ਸਟਾਰਟ ਕਰ ਸਕਦੇ ਹੋ। ਬੈਚਸ ਸਟਾਰਟ ਨੇ ਜੀ, ਬਹੁਤ ਹੀ ਘੱਟ ਫੀਸ ਦੇ ਵਿੱਚ ਵਧੀਆ ਤਿਆਰੀ ਆ। ਬਾਕੀ ਤੁਸੀਂ ਦੇਖ ਰਹੇ ਹੋ, ਮੈਂ ਗਰਲਸ ਹੋਸਟਲ ਦੇ ਫਰੰਟ ਤੇ ਖੜਾ ਤੇ ਬੈਕ ਸਾਈਡ ਤੇ ਬॉयਜ਼ ਹੋਸਟਲ ਆ। ਦਿਖਾ ਦਿਓ ਕੈਮਰਾਮੈਨ ਜੀ। ਠੀਕ ਹੈ, ਉਧਰੋਂ ਬੱਚੇ ਖੇਡਣ ਲੱਗੇ ਆ ਸਾਰਾ, ਦੇਖੋ ਤੁਸੀਂ ਵਿਊ ਦੇਖ ਸਕਦੇ ਹੋ ਪ੍ਰੋਪਰ, ਹੈ ਨਾ। ਬਾਕੀ ਕੁਝ ਅਕੈਡਮੀ ਦੇ ਬਾਰੇ ਕੁਝ ਕਹਿਣਾ ਹੋਵੇ ਤੁਸੀਂ ਨੇ, ਦੋ ਵਰਡਸ।
ਸਰ, ਬਹੁਤ ਵਧੀਆ ਜੀ।
ਬਹੁਤ ਵਧੀਆ। ਖਾਣਾ ਪੀਣਾ ਮਿਲਦਾ ਪ੍ਰੋਪਰ?
ਯੈਸ ਸਰ। ਸਰ, ਪੂਰਾ ਹੀ।
ਕੀ ਕਹਿ ਰਹੀ ਸੀਗੀ ਇਹ ਕੁੜੀ ਨੇ ਆ ਕੇ ਮੈਨੂੰ ਕੁਝ ਦੱਸਿਆ ਹੈ, ਕੀ ਕੀ ਦੱਸਿਆ ਸੀਗਾ?
ਸਰ, ਉੱਥੇ ਕੁੜੀ ਕਹਿੰਦੀ ਕਹਿੰਦੀ ਮੈਂ ਸਪੈਸ਼ਲੀ ਸਰ ਦੇ ਖਾਣੇ ਵਾਲੀ ਵੀਡੀਓ ਦੇਖਦੀ ਆ, ਬਾਕੀ ਕੁਛ ਨਹੀਂ।
ਅੱਛਾ, ਤੇ ਉਹ ਕੁੜੀ ਨੂੰ ਮੇਰੀ ਗੁਜ਼ਾਰਿਸ਼ ਹੈ, ਉਹ ਕਦੇ ਵੀ ਆ ਕੇ ਅਕੈਡਮੀ ਦੇ ਵਿੱਚ ਖਾਣਾ ਖਾ ਸਕਦੀ ਹੈ, ਫ੍ਰੀ ਆਫ ਕਾਸਟ, ਕੋਈ ਚਾਰजेस ਨਹੀਂ ਲੈਂਗੇ। ਠੀਕ ਹੈ ਮੰਮੀ?
Yes sir.
ਚਲੋ ਠੀਕ ਹੈ ਜੀ, ਇਹ ਸੀਗੀ ਅੱਜ ਦੀ video. Thank you so much ਤੇ ਹੋਪ ਸੋ ਤੁਸੀਂ ਵੀ ਲੱਡੂ ਵੰਡਣ ਵਾਲੇ ਬਣੋ, ਤੇ ਲੱਡੂ ਵੰਡਣ ਵਾਲੇ ਉਦੋਂ ਹੀ ਬਣੋਗੇ ਜਦੋਂ ਤੁਸੀਂ ਮਿਹਨਤ ਕਰੋਗੇ। ਮਿਹਨਤ। ਆ ਜਾਓ ਫਿਰ ਪ੍ਰੀਤਮ ਫਿੱਟ ਆਰਮੀ ਅਕੈਡਮੀ ਦੇ ਵਿੱਚ, ਤੁਹਾਡੇ ਕਰਦੇ ਹਾਂ ਸੁਪਨੇ ਪੂਰੇ। ਠੀਕ ਹੈ ਮਾਂ?
Yes sir.
ਚਲੋ।